ਡਰ ਕਾਹਦਾ? ਕਹਿੰਦੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਫਿਰ ਆਉਣ ਦਿਓ ਨਾ, ਕਾਨੂੰਨ ਨੂੰ ਕਹੋ ਨਾ, ਭਗਵੰਤ ਮਾਨ ਨੂੰ ਕਹੋ ਨਾ ਵੀ ਜਿਹੜੀ ਸਪੋਰਟ ਚਾਹੀਦੀ ਹੈ ਸਾਡੇ ਕੋਲ ਹੈ, ਜਿਹੜੀ ਚੀਜ਼ ਚਾਹੀਦੀ ਸਾਡੇ ਕੋਲ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ, ਸੰਗਤਾਂ ਦੇ ਮਨਾਂ 'ਚ ਦੁਬਿਧਾ ਨਹੀਂ ਹੋਣੀ ਚਾਹੀਦੀ। ਇੱਕ ਮੁਖੀ ਹੈ ਪੰਥ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਇੱਕ ਮੁਖੀ ਹੈ ਪੰਜਾਬ ਦਾ ਸੀਐਮ ਭਗਵੰਤ ਮਾਨ। ਸੋ ਇਹਨਾਂ 15 ਜਨਵਰੀ ਨੂੰ ਆਹਮਣੇ ਸਾਹਮਣੇ ਹੋਣਾ।
ਤੇ ਮੈਂ ਕਹਿੰਦਾ ਲਾਈਵ ਹੋਣਾ ਬਹੁਤ ਜ਼ਰੂਰੀ ਹੈ। ਇਹਦੀ ਕਲੈਰਿਟੀ ਤਾਂ ਹੀ ਹੋਣੀ ਹੈ ਜੇ ਲਾਈਵ ਹੁੰਦਾ ਹੈ, ਤਾਂ ਫਿਰ ਆ ਕੇ ਸੰਗਤ ਨੂੰ ਜਿਹੜੀ ਆ ਉਹ ਸੱਚਾਈ ਸਾਹਮਣੇ ਆਏਗੀ।
ਤੇ ਸਰਕਾਰ ਨੇ ਹੁਣ ਬੇਨਕਾਬ ਕਰਨਾ ਹੈ। ਜਦੋਂ ਦਾ ਕੋਹਲੀ ਜਿਹੜਾ ਹੈ, ਉਹਦੀ ਹੌਲੀ ਹੌਲੀ ਜਿੱਦਾਂ ਵਾਲ ਤੋਂ ਖੱਲ ਲੱਥਦੀ ਹੈ, ਉਹਦੇ ਤੋਂ ਪਰਦੇ ਉੱਠਣ ਲੱਗੇ ਨੇ, ਪਰਦੇ ਨਿਕਲਣ ਲੱਗੇ ਨੇ, ਬੜਾ ਕੁਝ ਸਾਹਮਣੇ ਆਉਣ ਲੱਗਾ। ਤੇ ਚੀਕਾਂ ਕਿਉਂ ਵੱਜ ਰਹੀਆਂ, ਚੀਕਾਂ ਕਿਉਂ ਨਿਕਲ ਰਹੀਆਂ ਨੇ? SGPC ਕਿਉਂ ਨਹੀਂ ਚਾਹੁੰਦੀ ਕਿ ਉਹਨਾਂ ਦੇ ਗੁਰੂ ਸਾਹਿਬ ਦਾ, ਜੋ ਸਿੱਖ ਕੌਮ ਹੈ ਜਿਹੜੀ, ਉਹਨਾਂ ਦੇ ਗੁਰੂ ਸਾਹਿਬ ਦਾ ਅਨਾਦਰ ਹੋਇਆ ਤੇ ਕਰਨ ਵਾਲੇ ਕੌਣ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ ਵੀ ਤੇ ਇਸ ਮੁੱਦੇ ਤੇ ਸਾਹਮਣੇ ਆਉਣੇ ਚਾਹੀਦੇ ਹੈ। ਇਹ ਲਹਿਰ ਹੋਰ ਪ੍ਰਚੰਡ ਹੋ ਸਕਦੀ ਹੈ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਅਗਾਂਹ ਹੋ ਕੇ ਕਹਿਣ ਕਿ ਹਾਂ, ਇਹਦੀ ਜਾਂਚ ਹੋਵੇ, ਕਾਨੂੰਨ ਦੇ ਤੌਰ ਦੇ ਉੱਤੇ ਸਾਹਮਣੇ ਆਵੇ, 328 ਸਰੂਪਾਂ ਦੇ ਵਿੱਚ ਕੌਣ ਗੁਨਾਹਗਾਰ ਹੈ ਕਲੀਅਰ ਹੋਵੇ। ਸੁਖਬੀਰ ਸਿੰਘ ਬਾਦਲ ਇੱਥੇ ਚੁੱਪ ਕਿਉਂ?
ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ, ਪੰਜਾਬ ਦਾ ਕੋਈ ਭਲਾ ਕਰ ਸਕਦਾ ਉਸ ਚੀਜ਼ ਤੋਂ ਧਿਆਨ ਭਟਕਾਉਣ ਲਈ, ਹੋਰ ਕਿਸੇ ਨੂੰ ਉੱਠਣ ਨਾ ਦਈਏ, ਇਹ ਕੰਮ ਕਰ ਕਰਕੇ ਸਿਰਫ ਬਾਦਲਾਂ ਨੂੰ ਆਪ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਤੇ ਲੱਗਦਾ ਵੀ ਇਹ ਸਾਰੀ ਸੋਚੀ ਸਮਝੀ ਸਿਆਸਤ ਹੀ ਹੈ। ਤਾਂ ਹੀ ਮੈਂ ਪਹਿਲਾਂ ਕਿਹਾ ਵੀ ਲਾਈਵ ਹੋਣਾ ਚਾਹੀਦਾ।
ਜਦੋਂ ਜਥੇਦਾਰ ਸਾਹਿਬ ਦੇ ਸਾਹਮਣੇ ਬੈਠਣਗੇ, ਕੌਣ ਬੈਠੇਗਾ? ਭਗਵੰਤ ਸਿੰਘ ਮਾਨ ਬੈਠੇਗਾ ਜਾਂ ਉੱਥੇ ਜਿਹੜੇ ਸੀਐਮ ਭਗਵੰਤ ਮਾਨ ਨੇ ਉਹ ਬੈਠਣਗੇ?
ਤੇ ਜੇਕਰ ਕੌਮ ਦੇ ਵਿੱਚ ਵਾਦ ਵਿਵਾਦ ਹੈ, ਕੋਈ ਉੱਚ ਅਹੁਦੇ ਤੋਂ ਅਧਿਕਾਰੀ ਕੌਮ ਦੇ ਵਿੱਚ ਜਾ ਕੇ ਦਖਲ ਦੇ ਰਿਹਾ ਹੈ, ਹੈ ਨਾ, ਤੇ ਉਹਨੂੰ ਅਗਰ ਬੁਲਾ ਕੇ ਉਹਦਾ ਸਪਸ਼ਟੀਕਰਨ ਮੰਗਿਆ ਜਾਂਦਾ ਹੈ ਤੇ ਇਹ ਵੀ ਕੌਮ ਦੇ ਲਈ ਚੰਗਾ ਹੈ। ਇਹਨੂੰ ਵੀ ਅਸੀਂ ਇੱਕ ਪਾਸੜ ਹੋ ਕੇ ਨਾ ਸੋਚੀਏ, ਇਹ ਦੇਖੀਏ ਕਿ ਇਹ ਵੀ ਫੈਸਲਾ ਸਹੀ ਹੈ।
ਸੋ ਉਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ ਤੇ ਕਿਸੇ ਸਿਆਸੀ ਪਾਰਟੀ ਨੂੰ ਫਾਇਦਾ ਦੇਣ ਦੇ ਲਈ ਬਲੀ ਦੇ ਬੱਕਰੇ ਕਹਿੰਦੇ ਨੇ ਕੁਲਦੀਪ ਸਿੰਘ ਗੜਗੱਜ ਜੀ ਜਿਹੜੇ ਨੇ, ਉਹਨਾਂ ਨੂੰ ਬਣਾਇਆ ਜਾ ਰਿਹਾ।
ਜਿਹੜੀ ਬੰਦ ਕਮਰੇ 'ਚ ਗੱਲਬਾਤ ਹੁੰਦੀ ਹੈ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਉਹ ਸ਼ਬਦਾਵਲੀ ਕੁਝ ਹੋਰ ਹੁੰਦੀ ਹੈ।
ਜੀ ਜੀ।
ਜਦੋਂ ਬਾਹਰ ਜਾਂਦੇ ਆ ਤੇ ਸ਼ਬਦਾਵਲੀ ਕੁਝ ਹੋਰ ਹੁੰਦੀ ਹੈ।
15 ਜਨਵਰੀ 2026 ਨੂੰ ਇੱਕ ਨਵੀਂ ਮੰਗ ਰੱਖ ਦਿੱਤੀ ਹੈ ਸੀਐਮ ਭਗਵੰਤ ਮਾਨ ਹੋਣਾਂ ਨੇ। ਉਹਨਾਂ ਨੇ ਮੰਗ ਰੱਖੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਅੱਗੇ। ਸੀਐਮ ਭਗਵੰਤ ਮਾਨ ਨੇ ਇੱਕ ਪੋਸਟ ਦੇ ਜ਼ਰੀਏ ਬੇਨਤੀ ਕੀਤੀ ਹੈ ਕਿ ਪੂਰੀ ਦੁਨੀਆ 'ਚੋਂ ਮੈਨੂੰ ਸੁਨੇਹੇ ਆ ਰਹੇ ਨੇ ਕਿ 15 ਜਨਵਰੀ ਨੂੰ ਜਦੋਂ ਸੰਗਤ ਵੱਲੋਂ ਗੋਲਕ ਦਾ ਹਿਸਾਬ ਕਿਤਾਬ ਲੈ ਕੇ ਜਾਵਾਂਗੇ ਤਾਂ ਸਾਰੇ ਚੈਨਲਾਂ ਤੇ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਮੈਂ ਵੀ ਦੁਨੀਆ ਭਰ ਦੀ ਸੰਗਤ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਸਪਸ਼ਟੀਕਰਨ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ ਤਾਂ ਕਿ ਸੰਗਤਾਂ ਪਲ ਪਲ ਅਤੇ ਪੈਸੇ ਪੈਸੇ ਦੇ ਹਿਸਾਬ ਨਾਲ ਜੁੜੀਆਂ ਰਹਿਣ। ਮਿਲਦੇ ਹਾਂ ਜੀ 15 ਜਨਵਰੀ ਨੂੰ ਸਬੂਤਾਂ ਸਮੇਤ। ਸੋ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਸੀਗੀਆਂ ਕਿ ਸੀਐਮ ਭਗਵੰਤ ਮਾਨ ਜਿਨ੍ਹਾਂ ਨੇ ਆਦੇਸ਼ ਨੂੰ ਮੰਨਿਆ ਔਰ ਬੜੀ ਨਿਮਰਤਾ ਦੇ ਨਾਲ ਇਹ ਕਿਹਾ ਕਿ ਮੈਂ ਤਾਂ ਨੰਗੇ ਪੈਰੀ ਚੱਲ ਕੇ ਜਾਵਾਂਗਾ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਜੇਕਰ ਮੈਨੂੰ ਸੱਦਾ ਪੱਤਰ ਆਇਆ ਹੈ ਤਾਂ ਜਥੇਦਾਰ ਸਾਹਿਬ ਉਹਨਾਂ ਨੇ ਬੁਲਾਇਆ ਹੈ ਤਾਂ ਉਹਨਾਂ ਦਾ ਆਦੇਸ਼ ਸਿਰ ਮੱਥੇ ਹੈ। ਇੰਨੀ ਨਿਮਰਤਾ ਉਹਨਾਂ ਨੇ ਦਿਖਾਈ ਸੀ, ਪਰ ਅੱਜ ਦੀ ਇਸ ਪੋਸਟ ਤੋਂ ਸਿੱਧਾ ਸਿੱਧਾ ਇੱਕ ਟਾਕਰੇ ਦੀ ਜਿਹੜੀ ਹੈ ਇਹ ਪੋਸਟ ਨਜ਼ਰ ਆ ਰਹੀ ਹੈ। ਸੋ 15 ਜਨਵਰੀ 2026 ਨੂੰ ਦੋ ਮੁਖੀ ਆਮੋ ਸਾਹਮਣੇ ਬੈਠਣਗੇ। ਇੱਕ ਮੁਖੀ ਹੈ ਪੰਥ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਇੱਕ ਮੁਖੀ ਹੈ ਪੰਜਾਬ ਦਾ ਸੀਐਮ ਭਗਵੰਤ ਮਾਨ। ਸੋ ਇਹਨਾਂ 15 ਜਨਵਰੀ ਨੂੰ ਆਹਮਣੇ ਸਾਹਮਣੇ ਹੋਣਾ। ਸੋ ਜਦੋਂ ਇਹ ਬੈਠਣਗੇ, ਕੀ ਸਵਾਲ ਜਵਾਬ ਹੋਣਗੇ? ਉਹਨਾਂ ਸਵਾਲ ਜਵਾਬਾਂ ਦੇ ਸੁਣਨ ਦੇ ਲਈ ਪੂਰੇ ਹੀ ਵਿਸ਼ਵ ਦੇ ਵਿੱਚ ਬੈਠੀ ਸੰਗਤ ਵੀ ਔਰ ਪੂਰੇ ਪੰਜਾਬੀ ਇਹ ਉਤਾਵਲੇ ਨੇ ਕਿ ਆਖਿਰ ਉਦਣ ਆਪਸ ਦੇ ਵਿੱਚ ਗੱਲਬਾਤ ਕੀ ਹੋਏਗੀ, ਕਿਸ ਤਰ੍ਹਾਂ ਦੀ ਗੱਲਬਾਤ ਹੋਏਗੀ। ਜਿਸ ਤਰੀਕੇ ਦਾ ਸੁਭਾਅ ਹੈ ਸੀਐਮ ਭਗਵੰਤ ਮਾਨ ਦਾ, ਨਿੱਕੀ ਨਿੱਕੀ ਗੱਲ ਦੇ ਉੱਤੇ ਇੱਕਦਮ ਅਗਰੈਸਿਵ ਹੋ ਜਾਂਦੇ ਨੇ, ਔਰ ਜਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ ਦੇਖਿਆ ਤੁਸੀਂ ਕਿ ਕਾਂਗਰਸੀਆਂ ਨੂੰ, ਆਪਣੀ ਵਿਰੋਧੀ ਧਿਰਾਂ ਨੂੰ ਕਿਵੇਂ ਕਹਿੰਦੇ, ਬੈਠੋ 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 ਬੈਠੋ, ਮੇਰੀ ਗੱਲ ਸੁਣ ਕੇ ਜਾਓ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਾਬੇ ਮਾਰਦੇ ਨੇ। ਤਾਂ ਜਦੋਂ ਪੇਸ਼ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ, ਸਕੱਤਰੇਤ ਦੇ ਵਿੱਚ ਬੈਠੇ ਹੋਣਗੇ, ਤਾਂ ਉੱਥੇ ਬੈਠਾ ਕੌਣ ਹੈ? ਸੀਐਮ ਭਗਵੰਤ ਮਾਨ ਗੱਲ ਕਰਨਗੇ ਜਾਂ ਫਿਰ ਉੱਥੇ ਕੱਲਾ ਭਗਵੰਤ ਮਾਨ ਗੱਲ ਕਰੇਗਾ, ਇੱਕ ਨਿਮਾਣੇ ਸਿੱਖ ਵਜੋਂ ਗੱਲ ਕਰੇਗਾ? ਸੋ ਇਹਦੇ ਤੇ ਹੀ ਚਰਚਾ ਕਰ ਰਹੇ ਹਾਂ। ਸੋ ਸਾਡੇ ਨਾਲ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਇੱਕ ਦਿੱਗਜ ਆਗੂ ਤੇ ਸਮਾਜ ਸੇਵੀ ਸਰਦਾਰ ਅਮਰਜੀਤ ਸਿੰਘ ਉਦੋਵਾਲੀ ਨੇ, ਔਰ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਬਹੁਤ ਧੰਨਵਾਦ।
ਉਦੋਵਾਲੀ ਜੀ, ਉਮੀਦ ਕਰਦਾ ਕਿ ਸੀਐਮ ਭਗਵੰਤ ਮਾਨ ਦਾ ਮੁੱਦਾ ਹੈ ਤੇ ਬੇਬਾਕੀ ਦੇ ਨਾਲ ਹੀ ਤੁਸੀਂ ਜਰਾ ਕੁ ਜਵਾਬ ਦਿਓਗੇ, ਕਿਉਂਕਿ ਮਾਮਲਾ ਪੰਥ ਦਾ ਵੀ ਹੈ ਤੇ ਮਾਮਲਾ ਪਾਰਟੀ ਦਾ ਵੀ ਹੈ। ਤੁਸੀਂ ਤੁਲਨਾ ਜਿਹੜੀ ਹੈ ਉਹ ਤਾਂ ਨਾਪ ਤੋਲ ਕੇ ਕਰੋਗੇ ਹੀ। ਸੋ ਸਭ ਤੋਂ ਪਹਿਲਾਂ ਜ਼ਰੂਰੀ ਅੱਜ ਦਾ ਜਿਹੜਾ ਭਗਵੰਤ ਮਾਨ ਜੀ ਹੋਣਾਂ ਵੱਲੋਂ ਆਪਣੀ ਪੋਸਟ ਕਰਕੇ ਇਹ ਪੂਰੀ ਦੁਨੀਆ ਦਾ ਹਵਾਲਾ ਦੇ ਕੇ ਉਹਨਾਂ ਨੇ ਲਾਈਵ ਮੰਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਰਸਪਾਲ ਜੀ, ਮੈਂ ਤੁਹਾਨੂੰ ਪਹਿਲਾਂ ਇੱਕ ਬੇਨਤੀ ਕਰਦੇ ਹਾਂ ਕਿ ਇੱਥੇ ਇੱਕ ਮੁੱਦਾ ਬੜਾ ਆਪਾਂ ਮੀਡੀਆ ਦੇ ਵਿੱਚ ਦੇਖਿਆ ਭਖਿਆ ਹੈ ਕਿ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਬੁਲਾਇਆ ਗਿਆ ਹੈ, ਸ੍ਰੀ ਅਕਾਲ ਤਖਤ ਸਾਹਿਬ ਨਹੀਂ ਬੁਲਾਇਆ ਗਿਆ।
ਜੀ।
ਉਹ ਦਾਸ ਇੱਥੇ ਉਸ ਪਹਿਲੂ ਨੂੰ ਖੁੱਲ੍ਹਤਾ ਕਰਦੇ ਤੁਹਾਡੇ ਮੀਡੀਆ ਦੇ ਚੈਨਲ ਦੇ ਥਰੂ ਕਿ ਸਕੱਤਰਤ ਇਸ ਕਰਕੇ ਬੁਲਾਇਆ ਗਿਆ ਹੈ ਕਿਉਂਕਿ ਭਗਵੰਤ ਮਾਨ ਜੀ ਪੂਰਨ ਸਿੱਖ ਨਹੀਂ ਹਨ, ਨਾ ਹੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ। ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਪਤਿਤ ਸਿੱਖ ਨੂੰ ਪ੍ਰਵਾਨਗੀ ਨਹੀਂ ਦਿੰਦਾ। ਜਦੋਂ ਉੱਥੇ ਪਤਿਤ ਸਿੱਖ ਦੀ ਅਰਦਾਸ ਨਹੀਂ ਹੋ ਸਕਦੀ ਤੇ ਫਿਰ ਪਤਿਤ ਸਿੱਖ ਨੂੰ ਉੱਥੇ ਬੁਲਾ ਕੇ ਸਜ਼ਾ ਜਾਂ ਮਤਲਬ ਉਹਦਾ ਸਪਸ਼ਟੀਕਰਨ ਵੀ ਨਹੀਂ ਲਿਆ ਜਾ ਸਕਦਾ, ਜਿਹਦੇ ਕਰਕੇ ਉਹਨਾਂ ਨੂੰ ਸਕੱਤਰਤ ਵਿਖੇ ਬੁਲਾਇਆ ਗਿਆ। ਹੁਣ ਤੁਹਾਡੇ ਸਵਾਲ ਤੇ ਆ ਜਾਈਏ, ਜਿਹੜਾ ਤੁਸੀਂ ਕਿਹਾ ਹੈ ਕਿ ਮਾਨ ਸਾਹਿਬ ਨੇ ਪੋਸਟ ਸ਼ੇਅਰ ਕੀਤੀ ਹੈ ਕਿ ਪੂਰੀ ਦੁਨੀਆ ਭਰ ਚੋਂ ਉਹਨਾਂ ਨੂੰ ਐਡਵਾਈਜ਼ ਕੀਤਾ ਗਿਆ ਹੈ ਕਿ ਲਾਈਵ ਹੋਵੇ ਟੈਲੀਕਾਸਟ ਜੋ ਵੀ ਉੱਥੇ ਗੱਲਬਾਤ ਹੋ ਰਹੀ ਹੈ।
ਜੀ,
ਤੇ ਉਹ ਬਿਲਕੁਲ ਲਾਈਵ ਹੋਣਾ ਚਾਹੀਦਾ ਹੈ, ਕਿਉਂਕਿ ਸੰਗਤ ਨੂੰ, ਖਾਸ ਕਰ ਸਿੱਖ ਕੌਮ ਨੂੰ, ਸਮੁੱਚੀ ਦੁਨੀਆ ਨੂੰ ਵੀ ਪਤਾ ਚੱਲੇਗਾ, ਦੂਸਰੀਆਂ ਕੌਮਾਂ ਨੂੰ ਵੀ ਪਤਾ ਚੱਲੇਗਾ ਅਸਲੀਅਤ ਕੀ ਹੈ, ਔਰ ਸਿੱਖ ਕੌਮ ਨੂੰ ਵੀ ਪਤਾ ਚੱਲੇਗਾ ਕਿ ਆਖਿਰ ਹੋ ਕੀ ਰਿਹਾ ਹੈ ਤੇ ਰੌਲਾ ਕਿਸ ਗੱਲ ਦਾ ਹੈ। ਕਿਉਂਕਿ ਅੰਦਰ ਜਦੋਂ ਕੋਈ ਗੱਲਬਾਤ ਹੁੰਦੀ ਹੈ, ਉਹਦੇ ਬਾਅਦ ਮੀਡੀਆ ਦੇ ਵਿੱਚ ਆ ਕੇ ਅਮੂਮਨ ਅਸੀਂ ਦੇਖਿਆ ਹੈ, ਜਿਹੜੇ ਗੱਲਬਾਤ ਦੀ ਅੰਦਰਲੀ ਸ਼ਬਦਾਵਲੀ ਹੁੰਦੀ ਹੈ ਕੁਝ ਹੋਰ ਹੁੰਦੀ ਹੈ ਤੇ ਬਾਹਰ ਆ ਕੇ ਬਦਲ ਜਾਂਦੀ ਹੈ।
ਜੀ।
ਸੋ ਇਹ ਕਲੀਅਰ ਕੱਟ ਹੋ ਜਾਏਗਾ ਕਿ ਸਹੀ ਕੀ ਹੈ ਔਰ ਗਲਤ ਕੀ ਹੈ, ਮੁੱਦਾ ਸਿਰਫ ਪੈਸੇ ਦਾ ਹੀ ਹੈ ਕਿ ਜਾਂ ਕੁਝ ਹੋਰ ਵੀ ਹੈ, ਇਹ ਵੀ ਗੱਲਾਂ ਸਾਹਮਣੇ ਹੋ ਜਾਣਗੀਆਂ।
ਤੁਹਾਨੂੰ ਕੀ ਲੱਗਦਾ ਮੁੱਦਾ ਕੀ ਹੈ? ਕਿਉਂਕਿ ਕੱਲ੍ਹ ਦੀਆਂ ਜਿਹੜੀਆਂ ਪਿਛਲੇ ਦਿਨਾਂ ਦੀਆਂ ਜੋ ਚਰਚਾਵਾਂ ਚੱਲ ਰਹੀਆਂ ਨੇ ਨਾ, ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸੋ ਉਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ ਤੇ ਕਿਸੇ ਸਿਆਸੀ ਪਾਰਟੀ ਨੂੰ ਫਾਇਦਾ ਦੇਣ ਦੇ ਲਈ ਬਲੀ ਦੇ ਬੱਕਰੇ ਕਹਿੰਦੇ ਨੇ ਕੁਲਦੀਪ ਸਿੰਘ ਗੜਗੱਜ ਜੀ ਜਿਹੜੇ ਨੇ ਉਹਨਾਂ ਨੂੰ ਬਣਾਇਆ ਜਾ ਰਿਹਾ। ਇਹ ਜਿੰਨੇ ਵੀ ਵਿਦਵਾਨ ਨੇ ਜਾਂ ਜੇ ਚਰਚਾਵਾਂ ਕਰਨ ਵਾਲੇ ਨੇ, ਉਹਨਾਂ ਨੇ ਇਹਦਾ ਨਿਚੋੜ ਕੱਢਿਆ ਜਾਂ ਆਪੋ ਆਪਣੇ ਵਿਚਾਰ ਰੱਖੇ ਨੇ। ਤੁਹਾਡਾ ਕੀ ਵਿਚਾਰ ਹੈ?
ਦੇਖੋ, ਮੈਂ ਸਾਰੇ ਆਪਣੀ ਆਪਣੀ ਸੋਚ ਸਮਝ ਮੁਤਾਬਕ, ਆਪਣੇ ਨਜ਼ਰੀਏ ਮੁਤਾਬਕ ਬੋਲਦੇ ਨੇ, ਪਰ ਜੋ ਮੈਨੂੰ ਲੱਗਦਾ ਹੈ ਕਿ 328 ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਮਾਮਲਾ ਸੀ, ਉਹਦੇ ਉੱਪਰ ਜੋ ਮੁਕੱਦਮਾ ਦਰਜ ਹੋਇਆ, ਬੇਸ਼ੱਕ ਉਹ ਭਾਈ ਵਡਾਲਾ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਉਹ ਸੰਘਰਸ਼ ਕਰ ਰਹੇ ਸੀ, ਤੇ ਹੁਣ ਇੱਕ ਆਵਾਜ਼ ਜਿਹੜੀ ਹੈ ਪੂਰੇ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਦੇ ਦਿੱਤੀ ਗਈ ਸੀ ਕਿ ਇੱਕ ਇਕੱਤਰਤਾ ਸੱਦੀ ਸੀ, ਜਿਹਦੇ ਬਾਅਦ ਮੁਕੱਦਮਾ ਦਰਜ ਹੋ ਗਿਆ 16 ਬੰਦਿਆਂ ਦੇ ਉੱਤੇ।
ਜੀ, ਜੀ ਹੂੰ ਹੂੰ
ਬੇਸ਼ੱਕ ਉਹ ਪ੍ਰੈਸ਼ਰ ਨਾਲ ਹੋਇਆ ਜਾਂ ਸਿਆਸੀ ਕਿਸੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਹੋਇਆ, ਪਰ ਮੈਂ ਕਹਿੰਦਾ ਹੈ ਕਿ ਉਹ ਕੌਮ ਲਈ ਸ਼ਲਾਘਾਯੋਗ ਕੰਮ ਸੀ ਤੇ ਅਸੀਂ ਉਸ ਕੰਮ ਲਈ ਸਰਕਾਰ ਦੀ ਸ਼ਲਾਘਾ ਵੀ ਕੀਤੀ, ਪਿੱਠ ਵੀ ਥਾਪੜੀ ਕਿ ਚੰਗਾ ਕੰਮ ਹੋਇਆ, ਕੌਮ ਦੀ ਮੰਗ ਹੈ।
ਜੀ
ਹੁਣ ਇਸੇ ਪੱਖ ਨੂੰ ਅਗਰ ਦੂਸਰੇ ਤਰੀਕੇ ਨਾਲ ਦੇਖ ਲਈਏ ਤੇ ਜੇਕਰ ਕੌਮ ਦੇ ਵਿੱਚ ਵਾਦ ਵਿਵਾਦ ਹੈ, ਕੋਈ ਉੱਚ ਅਹੁਦੇ ਤੋਂ ਅਧਿਕਾਰੀ ਕੌਮ ਦੇ ਵਿੱਚ ਜਾ ਕੇ ਦਖਲ ਦੇ ਰਿਹਾ ਹੈ, ਹੈ ਨਾ, ਤੇ ਉਹਨੂੰ ਅਗਰ ਬੁਲਾ ਕੇ ਉਹਦਾ ਸਪਸ਼ਟੀਕਰਨ ਮੰਗਿਆ ਜਾਂਦਾ ਹੈ ਤੇ ਇਹ ਵੀ ਕੌਮ ਦੇ ਲਈ ਚੰਗਾ ਹੈ। ਇਹਨੂੰ ਵੀ ਅਸੀਂ ਇੱਕ ਪਾਸੜ ਹੋ ਕੇ ਨਾ ਸੋਚੀਏ, ਇਹ ਦੇਖੀਏ ਕਿ ਇਹ ਵੀ ਫੈਸਲਾ ਸਹੀ ਹੈ, ਹੈ ਨਾ, ਉਹਨਾਂ ਨੂੰ ਵੀ ਆ ਕੇ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ। ਦੂਸਰੀ ਗੱਲ, ਜਿੱਥੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਵਿੱਚ ਵਿੱਚ ਤੁਸੀਂ ਦੇਖਿਆ ਕੁਝ ਕੁ ਵੀਡੀਓ ਦੇ, ਉਹ ਵੀਡੀਓ ਦਾ ਵੀ ਜ਼ਿਕਰ ਕਰਦੇ ਨੇ ਕਿ ਆਹ ਵੀਡੀਓ ਨੇ, ਹੋ ਸਕਦਾ ਹੈ ਕਿ ਉੱਥੇ ਉਹ ਇਹੋ ਜਿਹੀਆਂ ਵੀਡੀਓ ਵੀ ਚਲਾ ਕੇ ਦਿਖਾਉਣ ਵੀ ਤੁਹਾਡੀਆਂ ਆਹ ਵੀ ਹੈਗੀਆਂ ਨੇ, ਹੈ ਨਾ। ਤੇ ਮੈਂ ਕਹਿੰਦਾ ਲਾਈਵ ਹੋਣਾ ਬਹੁਤ ਜ਼ਰੂਰੀ ਹੈ। ਇਹਦੀ ਕਲੈਰਿਟੀ ਤਾਂ ਹੀ ਹੋਣੀ ਹੈ ਜੇ ਲਾਈਵ ਹੁੰਦਾ ਇਹਦਾ, ਫਿਰ ਆ ਕੇ ਸੰਗਤ ਨੂੰ ਜਿਹੜੀ ਆ ਉਹ ਸੱਚਾਈ ਸਾਹਮਣੇ ਆਏਗੀ ਕਿ ਕਿਹਦੇ ਵਿੱਚ ਕਿੰਨੀ ਲਿਆਕਤ ਹੈ, ਕਿਹੜਾ ਕਿੰਨਾ ਸੱਚਾ ਹੈ, ਕਿਹੜਾ ਕਿੰਨਾ ਕਾਬਲ ਹੈ, ਕਿਹੜਾ ਸਿਰਫ ਰਾਜਨੀਤੀ ਕਰ ਰਿਹਾ ਹੈ, ਕਿਹੜਾ ਕਿਸੇ ਦੇ ਕਹਿਣ ਤੇ ਕਰ ਰਿਹਾ ਹੈ, ਇਹ ਸਭ ਕੁਝ ਜਿਹੜਾ ਉਹ ਕਲੀਅਰ ਹੋ ਜਾਏਗਾ ਲਾਈਵ ਹੋਣ ਦੇ ਨਾਲ।
ਹੂੰ ਤੁਹਾਨੂੰ ਕੀ ਲੱਗਦਾ ਜੀ, ਜੇਕਰ ਲਾਈਵ ਨਹੀਂ ਹੁੰਦੇ ਤਾਂ ਇੱਕ ਬੰਦ ਕਮਰੇ ਦੇ ਵਿੱਚ ਕੀ ਹੋਇਆ, ਸਮਝੌਤਾ ਹੋ ਜਾਂਦਾ ਹੈ ਜਾਂ ਬੈਠ ਕੇ ਇੱਕ ਦੂਜੇ ਦੇ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਸੈਟਿੰਗ ਹੋ ਜਾਂਦੀ ਹੈ, ਤਾਂ ਫਿਰ ਉਹ ਤਾਂ ਵਾਕਿਆ ਹੀ ਤੁਹਾਡੀ ਗੱਲ ਠੀਕ ਹੈ ਕਿ ਸੰਗਤ ਨੂੰ ਕੀ ਪਤਾ ਚੱਲੇਗਾ।
ਦੇਖੋ, ਜਿਹੜੀ ਬੰਦ ਕਮਰੇ 'ਚ ਗੱਲਬਾਤ ਹੁੰਦੀ ਹੈ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਉਹ ਸ਼ਬਦਾਵਲੀ ਕੁਝ ਹੋਰ ਹੁੰਦੀ ਹੈ।
ਜੀ ਜੀ।
ਜਦੋਂ ਬਾਹਰ ਜਾਂਦੇ ਹਾਂ ਤੇ ਸ਼ਬਦਾਵਲੀ ਕੁਝ ਹੋਰ ਹੁੰਦੀ ਹੈ, ਖਾਸ ਕਰ ਸਿਆਸੀ ਲੋਕ, ਹੈ ਨਾ।
ਹਾਂ, ਮੀਡੀਆ ਸਾਹਮਣੇ ਕੁਝ ਹੋਰ ਹੋ ਗਿਆ
ਮੈਂ ਬਾਹਰ ਤਾਂ ਕੁਝ ਹੋਰ ਬੋਲਾਂਗਾ, ਤੁਹਾਡੇ ਮੀਡੀਆ ਦੇ ਕੈਮਰੇ ਸਾਹਮਣੇ ਕੁਝ ਹੋਰ ਬੋਲਣਾ ਸਟਾਰਟ ਕਰ ਦਿਆਂਗਾ।
ਜੀ।
ਇਹ ਬਹੁਤ ਘੱਟ ਲੋਕਾਂ 'ਚ ਹੈ ਕਿ ਉਹ ਕੈਮਰੇ ਸਾਹਮਣੇ ਵੀ ਉਹੀ ਚੀਜ਼ਾਂ ਬੋਲਦੇ ਨੇ ਜੋ ਬੰਦ ਕਮਰੇ 'ਚ ਬੋਲਦੇ ਨੇ ਜਾਂ ਆਮ ਪਬਲਿਕ ਦੇ ਵਿੱਚ ਬੋਲਦੇ ਨੇ, ਉਹੀ ਚੀਜ਼ਾਂ ਮੀਡੀਆ ਦੇ ਵਿੱਚ ਬਹੁਤ ਘੱਟ ਲੋਕਾਂ 'ਚ ਇਹ ਕੁਆਲਿਟੀ ਹੈ, ਹੈ ਨਾ। ਤੇ ਸਿਆਸੀ ਲੋਕ ਤੇ ਪਲਟੀ ਮਾਰਦੇ ਨੇ।
ਸਰਦਾਰ ਅਮਰਜੀਤ ਸਿੰਘ ਜੀ, ਜੀ ਬਿਲਕੁਲ। ਸਰਦਾਰ ਅਮਰਜੀਤ ਸਿੰਘ ਜੀ, ਤੁਸੀਂ ਇਹ ਚੀਜ਼ ਚੰਗੀ ਤਰ੍ਹਾਂ ਜਾਣਦੇ ਹੋ ਕਿ ਬੜਾ ਲੰਬਾ ਸੰਘਰਸ਼ ਕਰਨਾ ਪਿਆ। ਕਈ ਜਥੇਬੰਦੀਆਂ ਨੇ ਜਿਨ੍ਹਾਂ ਦੇ ਵਿੱਚ ਭਾਈ ਖੋਸਾ ਜੀ ਵੀ ਨੇ ਤੇ ਹੋਰ ਵੀ ਨੇ, ਡਾਂਗਾਂ ਵੀ ਖਾਣੀਆਂ ਪਈਆਂ, ਸਿਰ ਪੜਵਾਉਣੇ ਪਏ, ਪਰਚੇ ਕਰਾਉਣੇ ਪਏ, ਔਰ ਕਾਫੀ ਲੰਬੇ ਸਮੇਂ ਤੋਂ ਭਾਈ ਬਲਦੇਵ ਸਿੰਘ ਜੀ ਵਡਾਲਾ ਜਿਹੜੇ ਨੇ, ਸੋ ਉਹਨਾਂ ਨੇ ਲੰਬਾ ਸੰਘਰਸ਼ ਜਿਹੜਾ ਉਹ ਵੇਖੋ ਚਲਾਇਆ ਤੇ ਆਖਿਰ ਮਿਹਨਤ ਰੰਗ ਲਿਆਈ, ਸੰਘਰਸ਼ ਰੰਗ ਲਿਆਇਆ। ਤੇ ਸਰਕਾਰ ਨੇ ਹੁਣ ਬੇਨਕਾਬ ਕਰਨਾ ਹੈ। ਜਦੋਂ ਦਾ ਕੋਹਲੀ ਜਿਹੜਾ ਹੈ ਉਹਦੀ ਹੌਲੀ ਹੌਲੀ ਜਿੱਦਾਂ ਵਾਲ ਤੋਂ ਖੱਲ ਲੱਥਦੀ ਹੈ, ਉਹਦੇ ਤੋਂ ਪਰਦੇ ਉੱਠਣ ਲੱਗੇ ਨੇ, ਪਰਦੇ ਨਿਕਲਣ ਲੱਗੇ ਨੇ, ਬੜਾ ਕੁਝ ਸਾਹਮਣੇ ਆਉਣ ਲੱਗਾ। ਤੇ ਚੀਕਾਂ ਕਿਉਂ ਵੱਜ ਰਹੀਆਂ, ਚੀਕਾਂ ਕਿਉਂ ਨਿਕਲ ਰਹੀਆਂ ਨੇ? SGPC ਕਿਉਂ ਨਹੀਂ ਚਾਹੁੰਦੀ ਕਿ ਉਹਨਾਂ ਦੇ ਗੁਰੂ ਸਾਹਿਬ ਦਾ, ਜੋ ਸਿੱਖ ਕੌਮ ਹੈ ਜਿਹੜੀ, ਉਹਨਾਂ ਦੇ ਗੁਰੂ ਸਾਹਿਬ ਦਾ ਅਨਾਦਰ ਹੋਇਆ ਤੇ ਕਰਨ ਵਾਲੇ ਕੌਣ ਸੀ, ਕਿੱਥੇ ਸੀ, ਕੌਣ ਗੁਨਾਹਗਾਰ ਨੇ, ਕੌਣ ਨੇ ਜਿਨ੍ਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਈਵਨ ਇੱਥੋਂ ਤੱਕ ਹੈ ਕਿ ਜਿਨ੍ਹਾਂ ਤੇ ਕਾਰਵਾਈ ਕੀਤੀ ਸੀ ਨਾ SGPC ਨੇ, ਤਾਂ ਸਰਦਾਰ ਅਮਰਜੀਤ ਸਿੰਘ ਜੀ ਉਹ ਖੁਦ ਚਾਹੁੰਦੇ ਨੇ, ਸਵਾਗਤ ਕੀਤਾ ਉਹਨਾਂ ਨੇ ਵੀ ਇਹ ਕਾਰਵਾਈ ਹੋਵੇ ਤੇ ਅਸਲੀ ਚਿਹਰੇ ਸਾਹਮਣੇ ਆਉਣ, ਅਸਲੀ ਦੋਸ਼ੀ ਸਾਹਮਣੇ ਆਉਣ।
ਦੇਖੋ, ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਦੇਖਿਆ ਹੈ ਅੰਡਰ ਪ੍ਰੈਸ਼ਰ, ਜਿਹਨੂੰ ਆਪਾਂ ਕਹਿੰਦੇ ਨਾ ਅੰਡਰ ਪ੍ਰੈਸ਼ਰ, ਅੰਡਰ ਪ੍ਰੈਸ਼ਰ ਕਾਰਵਾਈ ਛੋਟੇ ਮੁਲਾਜ਼ਮਾਂ 'ਤੇ ਹੋ ਜਾਂਦੀ ਹੈ, ਦੋਸ਼ੀ ਕੋਈ ਹੋਰ ਹੁੰਦਾ ਹੈ।
ਜੀ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹੁਣ FIR ਦਰਜ ਹੋਈ ਹੈ ਤਾਂ ਉਹਦਾ ਸਵਾਗਤ ਉਸ ਮੁਲਾਜ਼ਮ 16 ਜਿਹੜੇ ਨੇ ਉਹ ਕਰ ਵੀ ਰਹੇ ਨੇ ਕਿ ਠੀਕ ਹੈ ਜੀ, ਕਿਉਂਕਿ ਹੋ ਸਕਦਾ ਉਹਨਾਂ 'ਚ ਬੇਗੁਨਾਹ ਵੀ ਹੋਣ, ਹੈ ਨਾ।
ਜੀ ਜੀ।
ਕਈ ਵਾਰ ਪ੍ਰੈਸ਼ਰ ਪਾ ਕੇ ਵੀ ਕੰਮ ਕਰ ਕੋਈ ਹੋਰ ਜਾਂਦਾ ਹੈ ਅਤੇ ਫਸ ਕੋਈ ਹੋਰ ਜਾਂਦਾ ਹੈ। ਉਹ ਇਹ ਚੀਜ਼ਾਂ ਕਲੀਅਰ ਹੋਣਗੀਆਂ, ਉਹਨਾਂ ਦਾ ਸਵਾਗਤ ਕਰਨਾ ਵੀ ਚੰਗੀ ਗੱਲ ਹੈ। ਮੈਂ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਜੇਕਰ ਕੁਝ ਇਸ ਤਰ੍ਹਾਂ ਦਾ, ਜਿਵੇਂ ਕਹਿ ਰਹੇ ਨੇ ਪ੍ਰਧਾਨ ਸਾਹਿਬ ਧਾਮੀ ਜੀ ਕਿ ਇਸ ਤਰ੍ਹਾਂ ਦਾ ਕੁਝ ਹੋਇਆ ਹੀ ਨਹੀਂ, ਅਤੇ ਜੇ ਇਸ ਤਰ੍ਹਾਂ ਦਾ ਕੁਝ ਹੋਇਆ ਹੀ ਨਹੀਂ ਤਾਂ ਫਿਰ ਤੁਸੀਂ ਸੰਗਤ ਦੇ ਮਨਾਂ ਦੀ ਦੁਵਿਧਾ ਜਿਹੜੀ ਉਹ ਤਾਂ ਦੂਰ ਕਰੋ ਨਾ। ਉਹ ਤਾਂ ਗੁਰਬਾਣੀ, ਉਹ ਤਾਂ ਸੱਚ ਬੋਲੋ
ਡਰ ਕਾਹਦਾ? ਕਹਿੰਦੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਫਿਰ ਆਉਣ ਦਿਓ ਨਾ, ਕਾਨੂੰਨ ਨੂੰ ਕਹੋ ਨਾ, ਭਗਵੰਤ ਮਾਨ ਨੂੰ ਕਹੋ ਨਾ ਵੀ ਜਿਹੜੀ ਸਪੋਰਟ ਚਾਹੀਦੀ ਹੈ ਸਾਡੇ ਕੋਲ ਹੈ, ਜਿਹੜੀ ਚੀਜ਼ ਚਾਹੀਦੀ ਸਾਡੇ ਕੋਲ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ, ਸੰਗਤਾਂ ਦੇ ਮਨਾਂ 'ਚ ਦੁਬਿਧਾ ਨਹੀਂ ਹੋਣੀ ਚਾਹੀਦੀ।
ਆਉਣ ਦਿਓ। ਬਿਲਕੁਲ, ਉਹ ਤਾਂ ਹੋਣਾ ਚਾਹੀਦਾ। ਉਹ ਤਾਂ ਸਗੋਂ ਮੈਂ ਕਹਿੰਦਾ ਕਿ ਇਹ ਗੱਲ ਤਾਂ ਸਰਕਾਰ ਨੂੰ ਜਾਂ ਭਾਈ ਖੋਸਾ ਜੀ ਨੂੰ, ਭਾਈ ਵਡਾਲਾ ਜੀ ਨੂੰ, ਭਾਈ ਰਣਜੀਤ ਸਿੰਘ ਜੀ ਜਿਹੜੇ ਤਤਕਾਲੀ ਜਥੇਦਾਰ ਰਹੇ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਕਰਨੀ ਹੀ ਨਹੀਂ ਚਾਹੀਦੀ ਸੀ, ਮੌਜੂਦਾ ਵਾਲਿਆਂ ਨੂੰ ਕਰਨੀ ਚਾਹੀਦੀ ਸੀ ਵੀ ਆਹ ਲਓ ਜੀ, ਕਿਉਂਕਿ ਧਾਮੀ ਜੀ ਤੇ ਉਸ ਸਮੇਂ ਸੀਗੇ ਹੀ ਨਹੀਂ ਪ੍ਰਧਾਨ, ਤੇ ਧਾਮੀ ਜੀ ਨੂੰ ਤੇ ਆਪ ਕਹਿਣਾ ਚਾਹੀਦਾ ਸੀ ਵੀ ਲਓ ਜੀ ਵਕੀਲ ਨੇ ਉਹ, ਐਡਵੋਕੇਟ ਨੇ।
ਕੀ ਡਰ ਕੀ ਹੈ ਉਦੋਂ ਵਾਲੀ ਜੀ? ਡਰ ਕੀ ਹੈ, ਡਰ ਕੀ ਹੈ? ਕਿਉਂਕਿ ਇਸ ਵੇਲੇ ਤਾਂ ਜਿੱਥੇ ਇਸ ਵੇਲੇ ਕਿਹਾ ਜਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਸੋ ਉਹਨਾਂ ਦਾ ਕੱਦ ਇੱਕਦਮ ਵਧਿਆ, ਬੜਾ ਤੇਜ਼ੀ ਦੇ ਨਾਲ ਵਧਿਆ। ਕਹਿੰਦੇ ਗ੍ਰਾਫ ਬਹੁਤ ਉੱਠ ਚੁੱਕਾ ਹੈ। ਜਿੱਦਾਂ ਦੀ ਜਿਮਨੀ ਚੋਣ ਤਰਨ ਤਾਰਨ ਜਿਹੜੀ ਹੈ, ਉਹਦੇ ਵਿੱਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਇੱਕਦਮ ਅਕਾਲੀ ਦਲ ਜਿਹੜਾ ਉਹਦੀ ਲਹਿਰ ਚੱਲ ਪਈ ਹੈ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ ਵੀ ਤੇ ਇਸ ਮੁੱਦੇ ਤੇ ਸਾਹਮਣੇ ਆਉਣੇ ਚਾਹੀਦੇ ਹੈ। ਇਹ ਲਹਿਰ ਹੋਰ ਪ੍ਰਚੰਡ ਹੋ ਸਕਦੀ ਹੈ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਅਗਾਂਹ ਹੋ ਕੇ ਕਹਿਣ ਕਿ ਹਾਂ, ਇਹਦੀ ਜਾਂਚ ਹੋਵੇ, ਕਾਨੂੰਨ ਦੇ ਤੌਰ ਦੇ ਉੱਤੇ ਸਾਹਮਣੇ ਆਵੇ, 328 ਸਰੂਪਾਂ ਦੇ ਵਿੱਚ ਕੌਣ ਗੁਨਾਹਗਾਰ ਹੈ ਕਲੀਅਰ ਹੋਵੇ। ਸੁਖਬੀਰ ਸਿੰਘ ਬਾਦਲ ਇੱਥੇ ਚੁੱਪ ਕਿਉਂ ਨੇ?
ਦੇਖੋ, ਮੈਂ ਇੱਕ ਬੇਨਤੀ ਕਰ ਦਿਆਂ ਕਿ ਇਹੀ ਸਵਾਲ ਜੇ ਜਿਵੇਂ ਤੁਸੀਂ ਹੁਣ ਕਿਹਾ ਹੈ ਕਿ ਇੱਕਦਮ ਕੱਦ ਵਧਿਆ ਹੈ, ਤੇ ਹੁਣ ਇਸ ਪਰਚੇ ਨਾਲ ਉਦੋਂ 4 ਗੁਣਾ ਘਟ ਵੀ ਗਿਆ। ਇਹ ਵੀ ਤਾਂ ਹੋਇਆ ਨਾ ਜੀ, ਇਸ ਪਰਚੇ ਦੇ ਨਾਲ 4 ਗੁਣਾ ਘਟਿਆ ਵੀ ਹੈ। ਅਸਲੀਅਤ ਕੀ ਆ? ਅਸੀਂ ਅਸਲੀਅਤ ਤੋਂ ਬੜੀ ਦੂਰ ਹਾਂ।
ਜੀ ਜੀ
ਅਸੀਂ ਇੱਕ ਪਾਸੜ ਸੋਚ ਕੇ ਚੱਲਦੇ ਹਾਂ।
ਠੀਕ ਹੈ।
ਮੈਂ ਆਪਣੇ ਬੁੱਧੀਜੀਵੀ ਸਾਥੀਆਂ ਨੂੰ ਵੀ ਕਹਾਂਗਾ ਕਿ ਕਿਤੇ ਚਾਰ ਚੁਫੇਰੇ ਸੋਚ ਕੇ ਚੱਲਿਆ ਕਰੋ ਕਿ ਹੋ ਕਿਉਂ ਰਿਹਾ, ਇਹਦੇ ਪਿੱਛੇ ਦਾ ਰੀਜ਼ਨ ਕੀ ਹੈ। ਅਸਲ ਕੀ ਹੈ ਕਿ ਅੱਜ ਰੌਲਾ ਪੈਂਦਾ ਹੈ ਜੀ ਕਿ ਏ ਟੀਮ RSS ਦੀ ਹੈ ਬੀਜੇਪੀ, ਬੀ ਟੀਮ ਹੈ ਆਮ ਆਦਮੀ ਪਾਰਟੀ, ਤੇ ਸੀ ਟੀਮ ਕਿਹੜੀ ਹੈ?
ਜੀ,
ਸਵਾਲ ਇਹ ਵੀ ਬਣਦਾ ਨਾ, ਸੀ ਟੀਮ ਕਿਹੜੀ ਹੈ? ਸੀ ਟੀਮ ਹੈ ਅਕਾਲੀ ਦਲ। ਤੇ ਹੁਣ ਉਹ ਕਿੱਦਾਂ ਚਾਹੁਣਗੇ ਵੀ ਪੰਜਾਬ ਦੇ ਵਿੱਚ ਜੇ ਕੱਲ੍ਹ ਨੂੰ ਮੰਨ ਲਓ ਜਿਵੇਂ ਅੱਜ ਦੇ ਹਾਲਾਤ ਸਾਡੀ ਪਾਰਟੀ ਦੇ ਖਿਲਾਫ ਨੇ ਲੋਕ, ਕਦੀ ਉਹ ਕਹਿੰਦੇ ਜੀ ਅਸੀਂ ਆਮ ਹੀ ਤੁਸੀਂ ਦੇਖਿਆ ਹੈ ਪਾਥੀਆਂ ਮਾਰਾਂਗੇ, ਗਿੱਲਾ ਗੋਹਾ ਮਾਰਾਂਗੇ, ਕੋਈ ਕਹਿੰਦਾ ਅਸੀਂ ਝਾੜੂਆਂ ਦਾ ਹਾਰ ਪਾਵਾਂਗੇ, ਆਮ ਹੀ ਮੀਡੀਆ ਦੇ ਵਿੱਚ ਚੱਲਦੀਆਂ।
ਜੀ।
ਜਦੋਂ ਸਾਡੇ ਖਿਲਾਫ ਇਸ ਤਰ੍ਹਾਂ ਪਬਲਿਕ ਔਰ ਬੋਲ ਕੌਣ ਰਹੇ ਨੇ, ਖਾਸ ਕਰਕੇ ਉਹ ਜਿਹੜੇ ਸਾਡੇ ਹੀ ਵਰਕਰ ਨੇ, ਇਹ ਨਹੀਂ ਕਿ ਕੋਈ ਕਾਂਗਰਸੀ ਅਕਾਲੀ ਬੋਲ ਰਿਹਾ, ਇੱਥੇ ਮੈਂ ਵੀ ਮੈਂਸ਼ਨ ਕਰ ਦਿਆਂ, ਉਹ ਸਾਡੇ ਹੀ ਟਕਸਾਲੀ ਵਰਕਰ ਨੇ, ਸਾਡੇ ਹੀ ਅੱਜ ਤੱਕ ਵੀ ਸਾਡੇ ਨਾਲ ਜੁੜੇ ਹੋਏ ਵਰਕਰ ਜਿਹੜੇ ਇਹ ਗੱਲਾਂ ਬੋਲ ਰਹੇ ਨੇ ਔਰ ਸਾਡੇ ਤੋਂ ਨਹੀਂ ਖਫਾ।
ਇਹ ਗੱਲ ਇਹ ਬੋਲ ਰਹੇ ਨੇ ਵੀ ਅਸੀਂ ਤਾਂ ਆਓਗੇ ਤੇ ਗੋਹਾ ਮਾਰਾਂਗੇ।
ਇਹ ਗੱਲਾਂ ਦੇਖੋ ਤੁਸੀਂ ਮੀਡੀਆ 'ਚ ਸੁਣੀਆਂ ਹੀ ਆਮ ਹੀ ਆ, ਸਾਰੀ ਜਗ੍ਹਾ ਚੱਲ ਰਹੀਆਂ, ਉਹ ਬੋਲ ਵੀ ਆਪਣੇ ਹੀ ਰਹੇ ਨੇ।
ਅੱਛਾ।
ਅਸਲੀਅਤ ਕੀ ਆ ਕਿ ਜੇ ਮੈਂ ਕਹਿੰਦਾ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਬੇਨਤੀ ਹੈ ਵੀ ਜੀ ਆਮ ਆਦਮੀ ਪਾਰਟੀ ਵਾਲੇ ਵਰਕਰ ਜਿਹੜੇ ਨੇ ਉਹ ਆਪਣੀ ਪਾਰਟੀ ਦੀ ਕਿਸੇ ਗਲਤ ਨੀਤੀ ਤੋਂ ਖਫਾ ਹੋ ਕੇ ਜਾਂ ਉਹਨਾਂ ਨਾਲ ਹੋਈ ਕਿਸੇ ਵਧੀਕੀ ਤੋਂ ਖਫਾ ਹੋ ਕੇ ਉਹ ਬੋਲ ਸਕਦੇ, ਯਾਰ ਤੁਸੀਂ ਤਾਂ ਸਿੱਖ ਹੋ, ਤੁਸੀਂ ਤਾਂ ਸਿੱਖ ਕੌਮ ਦੇ ਹੋ, ਠੀਕ ਹੈ ਨਾ, ਤੇ ਆਪਾਂ ਨੂੰ ਬੋਲਦਿਆਂ ਕੀ ਹਰਜ ਹੈ ਵੀ ਬਾਦਲ ਸਾਹਿਬ ਆਓ ਜੀ ਮੈਦਾਨ ਦੇ ਵਿੱਚ, ਕੀ ਫਰਕ ਪੈਣ ਲੱਗਾ?
ਜੀ, ਬਿਲਕੁਲ ਠੀਕ ਹੈ।
ਅਸਲੀਅਤ ਇਹ ਆ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ, ਪੰਜਾਬ ਦਾ ਕੋਈ ਭਲਾ ਕਰ ਸਕਦਾ ਉਸ ਚੀਜ਼ ਤੋਂ ਧਿਆਨ ਭਟਕਾਉਣ ਲਈ, ਹੋਰ ਕਿਸੇ ਨੂੰ ਉੱਠਣ ਨਾ ਦਈਏ, ਇਹ ਕੰਮ ਕਰ ਕਰਕੇ ਸਿਰਫ ਬਾਦਲਾਂ ਨੂੰ ਆਪ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਤੇ ਲੱਗਦਾ ਵੀ ਇਹ ਸਾਰੀ ਸੋਚੀ ਸਮਝੀ ਸਿਆਸਤ ਹੀ ਹੈ, ਤਾਂ ਹੀ ਮੈਂ ਪਹਿਲਾਂ ਕਿਹਾ ਵੀ ਲਾਈਵ ਹੋਣਾ ਚਾਹੀਦਾ। ਮੈਂ ਲਾਈਵ ਦਾ ਕਿਉਂ ਐਕਸੈਪਟ ਕੀਤਾ ਇਸ?
ਬਿਲਕੁਲ ਠੀਕ ਹੈ। ਅੱਛਾ, ਇੱਕ ਚੀਜ਼ ਹੈ ਸਰਦਾਰ ਅਮਰਜੀਤ ਸਿੰਘ ਜੀ, ਹਰ ਇੱਕ ਜਿਹੜੇ ਖਾਸ ਕਰਕੇ ਤੁਹਾਡੀ ਪਾਰਟੀ ਨਾਲ ਸੰਬੰਧਿਤ ਲੋਕ ਵੀ ਨੇ ਜਾਂ ਤੁਹਾਡੇ ਵਿਰੋਧੀ ਵੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਚੀਜ਼ ਹੈ ਕਿ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰੀਕੇ ਦੇ ਨਾਲ ਉਹ ਵਿਧਾਨ ਸਭਾ ਦੇ ਵਿੱਚ ਜਾਂ ਆਮ ਸਟੇਜਾਂ ਦੇ ਉੱਤੋਂ ਬਹੁਤ ਹੀ ਜਲਦ ਦੇਖਿਆ ਅਗਰੈਸਿਵ ਹੋ ਜਾਂਦੇ, ਗੁੱਸੇ 'ਚ ਆ ਜਾਂਦੇ ਨੇ, ਕਈ ਵਾਰੀ ਆਪਾ ਖੋ ਦਿੰਦੇ ਨੇ, ਜਦ ਕਿ ਨਿਮਰਤਾ, ਸਹਿਣਸ਼ੀਲਤਾ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਜਿੰਨਾ ਵੱਡਾ ਲੀਡਰ ਹੋਵੇ, ਉਨੀ ਸਹਿਣਸ਼ੀਲਤਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਅਸੀਂ ਦੇਖਿਆ ਕਿੱਦਾਂ ਦਾਬੇ ਮਾਰ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾਓ, ਆਹ ਕਰਕੇ ਜਾਓ, ਜਾਂ ਉਹਨਾਂ ਦੇ ਨਿੱਜੀ ਹਮਲੇ ਕਰ ਦੇਣੇ, ਜਾਂ ਉਹਨਾਂ ਦੇ ਪਰਿਵਾਰਾਂ ਤੱਕ, ਉਹਨਾਂ ਦੇ ਪਿਓ ਦਾਦਿਆਂ ਤੱਕ ਚਲੇ ਜਾਣਾ। ਸੋ ਨਾ ਤਾਂ ਪਿਓ ਦਾਦਿਆਂ ਤੱਕ ਜਾ ਕੇ ਵੇਖੋ ਨਾ ਜੀ ਪੰਜਾਬ ਦਾ ਮਸਲਾ ਹੱਲ ਹੋਣਾ, ਨਾ ਤਾਂ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ, ਗੈਂਗਸਟਰ, ਇਹ ਚੀਜ਼ਾਂ ਖਤਮ ਹੋਣੀਆਂ। ਪਰ ਉਹ ਬੋਲ ਦਿੰਦੇ ਨੇ, ਉਹਨਾਂ ਦਾ ਜੋ ਜਿਸ ਤਰੀਕੇ ਦਾ ਗੱਲ ਕਰਨ ਦਾ ਸਟਾਈਲ ਹੈ, ਜੋ ਉਹਨਾਂ ਦਾ ਸਟਾਈਲ ਹੈ। ਡਰ ਹਰ ਇੱਕ ਨੂੰ ਇਹੀ ਹੈ ਕਿ ਜਥੇਦਾਰ ਸਾਹਿਬ ਦੇ ਸਾਹਮਣੇ ਜਦੋਂ ਬੈਠਣਗੇ, ਤਾਂ ਜਦੋਂ ਬੈਠਣਗੇ ਉਸ ਸਮੇਂ ਲਹਿਜ਼ਾ ਉਹਨਾਂ ਦਾ ਕੀ ਹੋਏਗਾ, ਬੋਲਣ ਦਾ ਤਰੀਕਾ ਤੇ ਸਲੀਕਾ ਕੀ ਹੋਏਗਾ। ਜਦੋਂ ਜਥੇਦਾਰ ਸਾਹਿਬ ਦੇ ਸਾਹਮਣੇ ਬੈਠਣਗੇ, ਕੌਣ ਬੈਠੇਗਾ? ਭਗਵੰਤ ਸਿੰਘ ਮਾਨ ਬੈਠੇਗਾ ਜਾਂ ਉੱਥੇ ਜਿਹੜੇ ਸੀਐਮ ਭਗਵੰਤ ਮਾਨ ਨੇ ਉਹ ਬੈਠਣਗੇ? ਕੌਣ ਗੱਲ ਕਰੇਗਾ? ਅੰਦਰੋਂ ਫੀਲਿੰਗ ਉਹਨਾਂ ਦੀ ਕੀ ਹੋਏਗੀ, ਸ਼ਬਦਾਵਲੀ ਕਿਹੋ ਜਿਹੀ ਹੋਏਗੀ, ਤੁਹਾਡਾ ਆਈਡੀਆ ਕੀ ਹੈ?
ਦੇਖੋ, ਜਿਸ ਤਰ੍ਹਾਂ ਦੀ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਬਾਈ ਮਾਨ ਜੀ ਦੀ ਆਈ ਹੈ, ਉਹਦੇ ਵਿੱਚ ਤੇ ਉਹਨਾਂ ਨੇ ਇਹੀ ਕਿਹਾ ਕਿ ਮੈਂ ਇੱਕ ਨਿਮਾਣਾ ਸਿੱਖ ਬਣ ਕੇ ਨੰਗੇ ਪੈਰੀ ਜਾਵਾਂ।
ਜੀ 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 ਜੀ
ਔਰ ਮੈਨੂੰ ਆਸ ਵੀ ਹੈ ਕਿ ਉਹ ਇੱਕ ਬੇਸ਼ੱਕ ਸਿੱਖੀ ਤੋਂ ਭਟਕੇ ਹੋਏ, ਮੈਂ ਕਹਿ ਦਿਆਂਗਾ ਇੱਥੇ, ਹੈ ਨਾ, ਸਿੱਖੀ ਤੋਂ ਭਟਕੇ ਹੋਏ ਹੋਣ, ਪਰ ਸਤਿਕਾਰ ਤੇ ਉਹਨਾਂ ਦੇ ਮਨ 'ਚ ਵੀ ਹੈਗਾ ਤੇ ਉਹ ਸਤਿਕਾਰ ਸਹਿਤ ਹੀ ਆ ਰਹੇ ਨੇ। ਉਹ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗਰਗੱਜ ਨੂੰ ਨਹੀਂ ਦੇਖਣਗੇ।
ਅੱਜ ਦੀ
ਮੈਂ ਆਸ ਕਰਦਾ ਕਿ ਉੱਥੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇਖਣਗੇ।
ਪਰ ਅੱਜ ਦੀ ਪੋਸਟ ਤੇ ਇਸ਼ਾਰਾ ਕੁਝ ਹੋਰ ਕਰ ਰਹੀ ਹੈ।
ਨਹੀਂ, ਦੇਖੋ, ਜੇਕਰ ਉਹ ਅੱਗੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਅਗਰੈਸਿਵ ਹੋ ਜਾਂਦੇ ਆ।
ਫਿਰ ਗੋਲਕਾਂ ਤੇ ਆ ਗਏ ਨਾ ਜੀ ਉਹ। ਹਾਂ, ਉਹ ਗੋਲਕਾਂ ਤੇ ਆ ਰਹੇ ਆ ਨਾ ਕੁਝ ਆਪਣੀਆਂ। ਦੇਖੋ, ਗੁਰੂ ਘਰ ਦੀ ਗੋਲਕ ਦਾ ਜ਼ਿਕਰ ਕਰ ਰਹੇ ਆ ਨਾ ਜੇਕਰ, ਤੇ ਗੁਰੂ ਘਰ ਦੀ ਗੋਲਕ ਦਾ ਇਤਿਹਾਸ ਹੈ, ਬਹੁਤ ਕੁਝ ਹੈ। ਤੇ ਜੇ ਗੁਰੂ ਘਰ ਦੀ ਗੋਲਕ ਦਾ ਜ਼ਿਕਰ ਕਰੀਏ ਤਾਂ ਵੱਡੀਆਂ ਵੱਡੀਆਂ ਮੁਸੀਬਤਾਂ ਪੰਥ ਤੇ ਆਉਂਦੀਆਂ ਨੇ ਤੇ ਉਸੇ ਗੋਲਕ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ। ਤਾਂ ਭਗਵੰਤ ਮਾਨ ਹੋਣਾ ਨੇ ਜਿਹੜੇ ਗੋਲਕ ਤੇ ਅਟੈਕ ਕਰ ਲੈਣੇ ਜਾਂ ਬਾਕੀ ਹੋਰ ਗੱਲਾਂ ਤੇ ਅਟੈਕ ਕਰ ਲੈਣੇ, ਇਹ ਨਿੱਜੀ ਅਟੈਕ ਹੀ ਤੇ ਹੈਗੇ ਨੇ।
ਨਹੀਂ, ਦੇਖੋ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਗੋਲਕ ਨੂੰ ਸਿਆਸਤ ਦੇ ਵਿੱਚ ਨਹੀਂ ਘੜੀਸਣਾ ਚਾਹੀਦਾ। ਮੈਂ ਤਾਂ ਕਹਿਣਾ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦਾਸੀ ਹੈ ਗੋਲਕ।
ਜੀ ਜੀ ਹਾਂ, ਹਾਂ।
ਉਹਨਾਂ ਦੇ ਕਦਮਾਂ 'ਚ ਹੁੰਦੀ ਹੈ, ਕਦਮਾਂ 'ਚ ਦਾਸੀ ਹੀ ਹੁੰਦੀ ਹੈ ਨਾ, ਤੇ ਉਹਨੂੰ ਨਹੀਂ ਘੜੀਸਣਾ ਚਾਹੀਦਾ, ਸਿਆਸਤ ਵਾਸਤੇ ਫਾਇਦਾ ਚੁੱਕਣ ਵਾਸਤੇ ਨਹੀਂ ਕਰਨਾ ਚਾਹੀਦਾ। ਪਰ ਇੱਥੇ ਜੇਕਰ ਬੋਲਿਆ ਗਿਆ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸੀਏ ਸਾਹਿਬ ਸੀ ਸ਼੍ਰੋਮਣੀ ਕਮੇਟੀ ਦੇ ਕੋਹਲੀ ਸਾਹਿਬ, ਉਹਨਾਂ ਨੂੰ ਫੰਡ ਜੋ ਪੇ ਹੈ, ਤਨਖਾਹ ਹੈ ਉਹਨਾਂ ਦੀ, ਉਹ ਗੋਲਕ ਚੋਂ ਦਿੱਤੀ ਗਈ, ਪਰ ਕੰਮ ਉਹਨਾਂ ਨੇ ਬਾਦਲ ਦਾ ਕੀਤਾ ਹੈ। ਉਹ ਇਸ ਕਰਕੇ ਲੌਜੀਕਲੀ ਉਹਦਾ ਲੌਜਿਕ ਵੀ ਹੈਗਾ ਪਿੱਛੇ ਬੋਲਣ ਦਾ। ਅਸੀਂ ਸਿਰਫ ਇੱਕ ਪਾਸੜ ਹੋ ਕੇ ਨਾ ਸੋਚੀਏ। ਮੈਂ ਇਹ ਨਹੀਂ ਕਿ ਮੈਂ ਆਪਣੀ ਪਾਰਟੀ ਦਾ ਬੜਾ ਸਮਰਥਨ ਕਰਦਾ, ਮੈਨੂੰ ਸਾਰੇ ਜਾਣਦੇ ਆ। ਗਲਤ ਕਰਾਂਗੇ ਤਾਂ ਗਲਤ ਬੋਲਾਂਗਾ, ਪਰ ਸਹੀ ਕਰਨਗੇ ਤੇ ਸਹੀ ਬੋਲਾਂਗਾ।
ਜੀ ਬਿਲਕੁਲ।
ਮੈਂ ਇੱਥੇ ਵੀ ਇਹੀ ਆਸ ਜਤਾਈ ਕਿ ਉਹ ਜਾਣਗੇ ਤਾਂ ਗਿਆਨੀ ਕੁਲਦੀਪ ਸਿੰਘ ਗਰਗੱਜ ਜੀ ਨੂੰ ਨਹੀਂ ਦੇਖਣਗੇ, ਉੱਥੇ ਸਮੁੱਚੀ ਸਿੱਖ ਕੌਮ ਨੂੰ ਦੇਖਣਗੇ, ਸਮੁੱਚੇ ਸਿੱਖ ਪੰਥ ਨੂੰ ਦੇਖਣਗੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਾਣਗੇ ਕਿ ਮੇਰੀ ਪੇਸ਼ੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆ, ਨਾ ਕਿ ਕਿਸੇ ਜਥੇਦਾਰ ਵੱਲੋਂ।
15 ਜਨਵਰੀ 2026 ਨੂੰ ਜਿਸ ਸਮੇਂ ਸੀਐਮ ਭਗਵੰਤ ਮਾਨ ਪੇਸ਼ ਹੋਣ ਦੇ ਲਈ ਆਉਣਗੇ ਤਾਂ ਕੀ ਉੱਥੇ ਸ਼ਕਤੀ ਪ੍ਰਦਰਸ਼ਨ ਵੀ ਹੋਏਗਾ? ਯਾਨੀ ਕਿ ਕਹਿਣ ਤੋਂ ਭਾਵ ਹੈ ਕਿ ਜਿਹੜੀਆਂ ਮਾਝੇ ਦੀਆਂ ਸ਼ਖਸੀਅਤਾਂ ਨੇ, ਮੰਤਰੀ ਨੇ, MLA ਨੇ, ਕਿ ਇਹ ਲੋਕ ਵੀ ਉੱਥੇ ਪਹੁੰਚਣਗੇ, ਯਾਨੀ ਕਿ ਇਹ ਸਾਬਤ ਕਰਨਗੇ ਕਿ ਦੇਖੋ ਅਸੀਂ ਸਾਰੇ ਜਿਹੜੇ ਆ CM ਮਾਨ ਦੇ ਨਾਲ ਖੜ੍ਹੇ ਆ, ਇਹ ਵੀ ਉੱਥੇ ਪਹੁੰਚਣਗੇ? ਔਰ ਖਾਸ ਕਰਕੇ ਮੈਂ ਗੱਲ ਕਰਾਂ ਕਿ ਇਸ ਵੇਲੇ ਜਿਸ ਤਰ੍ਹਾਂ ਮਾਝੇ ਦੇ ਜਰਨੈਲ ਦੇ ਵਜੋਂ ਜਿਹੜਾ ਨਾਮ ਹੈ ਉਹ ਵੱਧਦਾ ਜਾ ਰਿਹਾ ਅੱਗੇ ਨੂੰ, ਜਿਹੜੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਨੇ, MLA Batala ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕੀ ਉਸ ਦਿਨ ਇਹਨਾਂ ਨੂੰ ਮੌਕਾ ਮਿਲੇਗਾ ਕਿ ਆਪਣੇ ਲੀਡਰ ਦੇ ਲਈ, ਕਿਉਂਕਿ ਮਾਝੇ ਦੀ ਧਰਤੀ ਤੇ ਆ ਰਹੇ ਨੇ CM ਮਾਨ ਸਾਹਿਬ?
ਨਹੀਂ, ਦੇਖੋ, ਮੈਂ ਇੱਕ ਬੇਨਤੀ ਇੱਥੇ ਤੁਹਾਨੂੰ ਜ਼ਿਕਰ ਕਰਦਿਆਂ ਇਹ ਗੱਲ ਕਿ ਹੁਣ ਤੱਕ ਮੇਰੀ ਨੌਲੇਜ 'ਚ ਜੋ ਆਇਆ ਹੈ, ਉਹ ਮਾਨ ਸਾਹਿਬ ਦਾ ਇਹ ਸਖਤ ਆਦੇਸ਼ ਹੈ ਕਿ ਉੱਥੇ ਕੋਈ ਵੀ ਨਹੀਂ ਆਏਗਾ, ਉਹਨਾਂ ਨੂੰ ਬੁਲਾਇਆ ਗਿਆ ਹੈ ਤੇ ਸਿਰਫ ਉਹੀ ਜਾਣਗੇ।
ਹਾਂ ਹਾਂ ਠੀਕ ਹੈ।
ਕਿ ਅਸੀਂ ਬਖੇੜਾ ਖੜਾ ਕਰਨ ਨਹੀਂ ਜਾ ਰਹੇ ਜਾਂ ਅਸੀਂ ਕੋਈ ਉੱਥੇ ਆਪਣੀ ਤਾਕਤ ਨਹੀਂ ਵਿਖਾਉਣ ਜਾ ਰਹੇ, ਅਸੀਂ ਤਾਂ ਉਹਨਾਂ ਤੋਂ ਨਿਮਾਣੇ ਹਾਂ, ਨੀਵੇਂ ਹਾਂ ਤੇ ਨੀਵੇਂ ਹੋ ਕੇ ਜਾ ਰਹੇ ਹਾਂ। ਹਾਂ, ਜੇ ਕੋਈ ਆਪਣੀ ਮਰਜ਼ੀ ਨਾਲ ਚਲਿਆ ਜਾਂਦਾ ਹੈ ਮਨ੍ਹਾ ਕਰਨ ਦੇ ਬਾਵਜੂਦ ਵੀ, ਤੇ ਫਿਰ ਉਹ ਉਹਦੀ ਬੁੱਧੀ ਹੈ, ਹੈ ਨਾ? ਉਹ ਤਾਂ ਆਪਣੀ ਉਹਦੀ ਸੋਚ ਸਮਝ ਆ ਕਿ ਮੈਨੂੰ ਜਦੋਂ ਮਨ੍ਹਾ ਕੀਤਾ ਹੋਇਆ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ।
ਠੀਕ ਹੈ ਜੀ।
ਮੇਰੇ ਕੋਲ ਜੋ ਇਨਫੋਰਮੇਸ਼ਨ ਹੈ ਹੁਣ ਤੱਕ ਉਹ ਇਹੀ ਹੈ ਕਿ ਸਿਰਫ ਉਹ ਮਾਨ ਸਾਹਿਬ ਹੀ ਜਾਂ ਉਹਨਾਂ ਦਾ ਕੋਈ ਪਰਸਨਲ ਜਿਹੜਾ ਸੈਕਟਰੀ ਵਗੈਰਾ ਹੈ, PA ਵਗੈਰਾ, ਉਹੀ ਜਾਣਗਾ, ਹੋਰ ਕੋਈ ਨਹੀਂ ਜਾਏਗਾ।